ਪਿਛਲੇ ਸਮੇਂ ਦੇ ਦੌਰਾਨ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਬਿਜਲੀ ਬੋਰਡ, ਜਿਹਨੂੰ ਅਸੀਂ Punjab State Power Corporation Limited ਕਹਿੰਦੇ ਆ, ਇਹਨੂੰ ਜਿਹਨੂੰ ਬਿਜਲੀ ਬੋਰਡ ਕਹਿੰਦੇ ਸੀ ਅਸੀਂ ਪਹਿਲਾਂ, ਇਹਦੇ ਉੱਤੇ ਬੜੇ ਲੰਮੇ ਸਮੇਂ ਤੋਂ ਇਹ ਚੱਲਦਾ ਆ ਰਿਹਾ ਕਿ ਸਬਸਿਡੀਆਂ ਦਾ ਇੰਨਾ ਜ਼ੋਰ ਪੈ ਗਿਆ ਕਿ ਇਹਨੂੰ ਕਰਜ਼ੇ ਲੈਣੇ ਪੈ ਗਏ। ਇਹਦੀ ਹਾਲਤ ਇੱਕ ਸਥਿਤੀ ਆ ਗਈ ਸੀ ਕਿ ਟਰਾਂਸਫਾਰਮਰ ਵੀ ਜਿਹੜੇ ਆ ਲੋਕਾਂ ਨੂੰ ਆਪ ਖਰੀਦਣੇ ਪੈਂਦੇ ਸੀ। ਹੁਣ ਵੀ ਕਈ ਥਾਵਾਂ ਤੇ ਇਹ ਸਥਿਤੀ ਬਣੀ ਹੋਈ ਹੈ। ਸੋ ਆਰਥਿਕ ਤੌਰ ਤੇ ਇਸ ਕਾਰਪੋਰੇਸ਼ਨ ਦੀ ਸਥਿਤੀ ਕੀ ਹੈ? ਜਿਹੜੀਆਂ ਸਕੀਮਾਂ ਸਰਕਾਰ, ਜਿਵੇਂ ਖੇਤੀ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ, ਇਸੇ ਤਰ੍ਹਾਂ ਹੁਣ ਘਰੇਲੂ ਬਿਜਲੀ ਫ੍ਰੀ ਹੋ ਗਈ ਹੈ, ਸੋ ਇਸ ਤਰ੍ਹਾਂ ਦੀਆਂ ਸਕੀਮਾਂ ਦੇ ਨਾਲ ਕੀ ਅਸਰ ਪੈਂਦਾ ਹੈ ਤੇ ਇਹ ਫ੍ਰੀ ਸਕੀਮਾਂ ਦੇਣ ਨਾਲ ਹੋਰ ਕਿਹੜੇ ਵਰਗਾਂ ਤੇ ਮਾੜਾ ਅਸਰ ਪੈਂਦਾ, ਇਹ ਗੱਲਾਂ ਨੇ। ਔਰ ਦੂਸਰੀ ਗੱਲ ਕਿ ਬੋਰਡ ਦੀ ਕੁਆਲਿਟੀ, ਉਹਦੀ ਸਪਲਾਈ, ਇਹਦੇ ਵਿੱਚ ਕੀ ਫਰਕ ਪੈਂਦਾ, ਇਹਦੇ ਬਾਰੇ ਬਹੁਤ ਸਾਰਾ ਡਾਟਾ ਉਹ ਹੈ ਸਰਦਾਰ ਇੰਜੀਨੀਅਰ ਭੁਪਿੰਦਰ ਸਿੰਘ ਹੋਣਾਂ ਕੋਲੇ, ਜੋ ਕਿ ਇਸੇ ਹੀ ਮਹਿਕਮੇ ਦੇ ਵਿੱਚੋਂ ਉੱਚ ਪਦ ਤੋਂ ਰਿਟਾਇਰ ਹੋਏ ਔਰ ਹੁਣ ਲੰਮਾ ਸਮਾਂ ਤੋਂ ਇਹ ਸੁਚੇਤ ਕਰਦੇ ਆ ਰਹੇ ਨੇ ਸਰਕਾਰਾਂ ਨੂੰ, ਮਾਹਿਰਾਂ ਨੂੰ, ਐਕਸਪਰਟਸ ਨੂੰ ਕਿ ਤੁਸੀਂ ਇਸ ਢੰਗ ਨਾਲ ਜੇ ਚੱਲੋਗੇ ਤਾਂ ਫਿਰ ਇਸ ਕਾਰਪੋਰੇਸ਼ਨ ਦੀ ਇਹ ਸਥਿਤੀ ਨਹੀਂ ਰਹਿਣੀ, ਇਹ ਹੋਰ ਡੂੰਘੀ ਸੰਕਟ ਵਿੱਚ ਜਾ ਸਕਦੀ ਹੈ। ਸੋ ਇੰਜੀਨੀਅਰ ਸਾਹਿਬ, ਸਭ ਤੋਂ ਪਹਿਲਾਂ ਤੇ ਭੁਪਿੰਦਰ ਸਿੰਘ ਜੀ, ਅਸੀਂ ਤੁਹਾਨੂੰ ਨਵੇਂ ਸਾਲ ਦੀ ਵਧਾਈ ਦਿੰਦੇ ਹੋਏ ਇਹ ਜਾਣਨਾ ਚਾਹਾਂਗੇ ਕਿ ਇਸ ਵਕਤ ਮੌਜੂਦਾ ਕਾਰਪੋਰੇਸ਼ਨ ਦੀ ਜਿਹੜੀ ਸਥਿਤੀ ਹੈ, ਉਹ ਬਿਜਲੀ ਦੇ ਉਤਪਾਦਨ ਨੂੰ ਲੈ ਕੇ ਤੇ ਦੂਸਰੀ ਆਮਦਨ ਤੇ ਉਹਦੇ ਉੱਤੇ ਆਰਥਿਕ ਬੋਝ ਆ ਜਿਵੇਂ ਸਬਸਿਡੀਆਂ ਦਾ ਜਾਂ ਕਰਜ਼ਿਆਂ ਦਾ, ਉਹ ਕੀ ਹੈ?
ਸਾਰੇ ਮੇਰੇ ਕੋ ਪੈਨਲਿਸਟ ਤੇ ਸਰੋਤਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਜੀ। ਧੰਨਵਾਦ ਮੈਨੂੰ ਇੱਥੇ ਗੱਲਬਾਤ ਕਰਨ ਲਈ ਤੁਸੀਂ ਇੱਕ ਮੌਕਾ ਦਿੱਤਾ।
ਜੀ।
ਸੋ ਦੋ ਸਵਾਲ ਨੇ, ਬਿਜਲੀ ਉਤਪਾਦਨ ਦਾ ਤੇ ਦੂਜਾ ਆਰਥਿਕ ਬੋਝ ਤੇ ਜਿਹੜੀ ਜੇ ਆਪਾਂ ਕਹੀਏ ਵੀ ਫਾਈਨੈਂਸ਼ੀਅਲ ਕੰਡੀਸ਼ਨ ਪਾਵਰਕਾਮ ਦੀ ਕੀ ਹੈਗੀ।
ਜੀ।
ਪਾਵਰਕਾਮ ਦਾ ਜੋ ਇਹਨਾਂ ਨੇ ਹੁਣ ਰੈਗੂਲੇਟਰੀ ਕਮਿਸ਼ਨ ਕੋਲ ਵਿੱਤੀ ਸਾਲ 24-25 ਲਈ ਆਪਣੀ ਰੈਵਨਿਊ ਰਿਕੁਆਇਰਮੈਂਟ ਜਿਹੜੀ ਫਾਈਲ ਕੀਤੀ ਹੈ, ਠੀਕ ਹੈ ਜੀ, ਜਿਹੜੇ ਕਿ ਬਿਜਲੀ ਦੇ ਦਰ 24-25 ਮਾਰਚ 24 ਤੋਂ ਲੈ ਕੇ 1 ਅਪ੍ਰੈਲ 24 ਤੋਂ ਲੈ ਕੇ 31 ਮਾਰਚ 25 ਤੱਕ ਜਿਹੜੇ ਹੋਣਗੇ।
ਹੂੰ ਜੀ।
ਉਹਦੇ ਵਿੱਚ ਤਕਰੀਬਨ 47,000 ਕਰੋੜ ਰੁਪਏ ਦਾ ਜਿਹੜਾ ਰੈਵਨਿਊ ਦੀ ਮੰਗ ਕੀਤੀ ਉਹਨਾਂ ਨੇ ਵੀ ਸਾਨੂੰ 47,000 ਕਰੋੜ ਰੁਪਇਆ ਚਾਹੀਦਾ ਚੱਲਦੇ ਸਾਲ 'ਚ।
ਜੀ।
ਸੋ ਉਹਦੇ ਵਿੱਚੋਂ ਤਕਰੀਬਨ 22,000 ਕਰੋੜ ਰੁਪਈਆ ਉਹ ਸਬਸਿਡੀ ਵਜੋਂ ਆਏਗਾ। ਸੋ ਮੀਨਸ ਆਲਮੋਸਟ 47-48% ਜਿਹੜਾ ਉਹ ਟੋਟਲ PSPCL ਦਾ ਰੈਵਨਿਊ ਜਿਹੜਾ ਹੈਗਾ ਉਹ ਸਰਕਾਰ ਕੋਲੋਂ ਆਏਗਾ।
ਜੀ। ਜੀ।
ਨਹੀਂ ਤੇ ਇਹ ਜੇ ਨੈਸ਼ਨਲ ਪੱਧਰ ਤੇ ਲਈਏ ਤੇ 25-28% ਇਹ ਰੈਵਨਿਊ ਹੁੰਦਾ ਹੈ ਨੈਸ਼ਨਲ ਐਵਰੇਜ, ਜੋ ਕਿ ਪੰਜਾਬ ਦੀ 47-48% ਆ, ਇਸ਼ੂ ਨੰਬਰ 1।
ਜੀ।
ਸੈਕੰਡ ਆਈਏ ਜੇ ਆਪਾਂ ਪਰ ਯੂਨਿਟ ਇਲੈਕਟ੍ਰਿਸਿਟੀ ਸੋਲਡ, ਹਨਾ, ਜਿਹੜਾ ਬਿਜ਼ਨਸ ਦੇ ਹਿਸਾਬ ਨਾਲ ਆਈਏ, ਪਰ ਯੂਨਿਟ ਇਲੈਕਟ੍ਰਿਸਿਟੀ ਸੋਲਡ ਤਕਰੀਬਨ 3 ਰੁਪਏ 25 ਪੈਸੇ ਹਰ ਯੂਨਿਟ ਦੇ ਨਾਲ ਜਿਹੜੀ ਹੈ ਪੰਜਾਬ ਸਰਕਾਰ ਸਬਸਿਡੀ ਦਾ ਬੋਝ ਲੈ ਰਹੀ ਹੈ, ਜੋ ਕਿ ਨੈਸ਼ਨਲ ਲੈਵਲ ਤੇ ਜੋ ਲੇਟੈਸਟ 21-22 ਦਾ ਪਾਵਰ ਫਾਈਨੈਂਸ ਕਾਰਪੋਰੇਸ਼ਨ ਦਾ ਡਾਟਾ ਜਿਹੜਾ ਉਪਲਬਧ ਹੈ, ਉਹ 1 ਰੁਪਏ 30 ਪੈਸੇ ਪ੍ਰਤੀ ਯੂਨਿਟ ਹੈ, ਹਨਾ। ਮੀਨਸ ਆਲਮੋਸਟ ਪੰਜਾਬ ਵਿੱਚ ਬਿਜਲੀ ਸਬਸਿਡੀ ਤਕਰੀਬਨ 3 ਗੁਣਾ, ਹਨਾ, ਆਲਮੋਸਟ 3 ਟਾਈਮਸ ਇਲੈਕਟ੍ਰਿਸਿਟੀ ਸਬਸਿਡੀ ਦੇ ਰਹੀ ਹੈ। ਇਹ ਇੱਕ ਬਹੁਤ ਹੀ ਵੱਡੀ ਮਾਤਰਾ ਜਿਹੜੀ ਹੈ, ਬਿਗ ਅਮਾਉਂਟ ਬਣ ਗਈ ਹੈ। ਸੋ ਇਹਦੀ ਜਿਹੜੀ ਹੈ ਇਹਨੂੰ ਸਸਟੇਨੇਬਿਲਟੀ, ਇਹਨੂੰ ਹੋਰ ਆਉਣ ਵਾਲੇ ਸਾਲਾਂ 'ਚ ਇਹਨੂੰ ਰੱਖਣਾ ਤੇ ਇਹਦੇ ਨਾਲ ਪੰਜਾਬ ਦੀ ਬਜਟ ਤੇ ਬਹੁਤ ਮਾੜਾ ਅਸਰ ਪਏਗਾ।
ਜੀ।
ਉਹ ਜਿਹੜਾ ਪੈਸਾ ਹੋਰ ਆਪਾਂ ਡਿਵੈਲਪਮੈਂਟ ਦੇ ਕੰਮਾਂ ਲਈ ਇਸਤੇਮਾਲ ਕਰ ਸਕਦੇ, ਚਾਹੇ ਇਲੈਕਟ੍ਰਿਸਿਟੀ ਰਿਲੇਟਡ ਹੋਵੇ ਜਾਂ ਹੋਰ ਕੋਈ ਕੰਮ ਆਪਾਂ ਕਰ ਸਕਦੇ ਹਾਂ ਉਸ ਪੈਸੇ ਨਾਲ, ਉਹ ਤੋਂ ਆਪਾਂ ਵਾਂਝੇ ਰਵਾਂਗੇ। ਸੋ ਇਹਦਾ ਜਿਹੜਾ ਮੁੱਖ ਕਾਰਨ ਹੈ ਉਹ ਹੈ ਕਿ ਜਿਹੜੀ ਇਲੈਕਟ੍ਰਿਸਿਟੀ ਸਬਸਿਡੀ ਜਿਹੜੀ ਦੇਣੀ ਹੈ, ਹਰ ਦੇਖੋ ਵਿਕਸਿਤ ਦੇਸ਼ ਵੀ ਸਬਸਿਡੀ ਆਪਣੇ ਗਰੀਬ ਲੋਕਾਂ ਨੂੰ ਜਿਨ੍ਹਾਂ ਨੂੰ ਲੋੜ ਹੈ ਉਹਨੂੰ ਦਿੰਦੀ ਹੈ।
ਜੀ।
ਪਰ ਖਾਸ ਕਰਕੇ ਇਹ ਜਿਹੜੀ ਇਸ ਪ੍ਰੈਜ਼ੈਂਟ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹਨਾਂ ਦੀ ਜਿਹੜੀ 300 ਯੂਨਿਟ ਫ੍ਰੀ ਸਪਲਾਈ ਦੀ ਜਿਹੜੀ ਇਹ ਜੁਲਾਈ 22 ਚ ਘੋਸ਼ਣਾ ਕੀਤੀ, ਜਿਹਦੇ ਤੇ ਕਿ ਇਹਨਾਂ ਨੇ ਕੋਈ ਇਹਦੇ ਤੇ ਸੀਲਿੰਗ ਨਹੀਂ ਲਾਈ, ਮਤਲਬ ਇਹ this facility of 300 free units free per month electricity is available to all the consumers, all domestic consumers. ਉਹਦੇ ਵਿੱਚ ਕੋਈ ਨਾ ਤਾਂ ਇਨਕਮ ਦੀ ਲਾਈ ਹੈ ਜਿਹੜੀ ਹੈ ਸੀਲਿੰਗ, ਨਾ ਕੋਈ ਕਨੈਕਟਡ ਲੋਡ ਦੀ ਲਾਈ ਹੈ, ਕੁਛ ਨਹੀਂ ਲਾਈ। ਇਹ ਜਿੰਨੀਆਂ ਪਾਲਿਸੀਆਂ ਪਹਿਲੇ ਸਬਸਿਡੀ ਪਾਲਿਸੀ ਸੀਗੀਆਂ ਉਹ ਤੋਂ ਅੱਡ ਹੈ ਤੇ ਇਸ ਨੇ ਜਿਹੜਾ ਸਬਸਿਡੀ ਦਾ ਬਿੱਲ ਹੈ ਜਿਹੜਾ ਕਿ 3-4 ਸਾਲ ਪਹਿਲੇ ਤਕਰੀਬਨ 11,000 ਕਰੋੜ ਰੁਪਏ ਦੇ ਨੇੜੇ ਸੀਗਾ, ਹੁਣ ਤਕਰੀਬਨ ਡਬਲ ਕਰਤਾ 22,000 ਕਰੋੜ ਰੁਪਈਆ। ਤੇ ਰੈਵਨਿਊ ਦਾ ਹਿੱਸੇਦਾਰੀ ਉਹ ਮੈਂ ਤੁਹਾਨੂੰ ਦੱਸਤੀ। ਸੋ ਇਹਦੇ ਨਾਲ ਸਬਸਿਡੀ ਜਿਹੜਾ ਇਹਦਾ ਬਿੱਲ ਹੈ ਬਹੁਤ ਵੱਧ ਗਿਆ, ਇਹਦੇ ਨਾਲ ਪੰਜਾਬ ਦੀ ਸਰਕਾਰ ਤੇ ਵਾਧੂ ਬੋਝ ਪਿਆ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।